ਜਿਹੜੇ ਨਸ਼ੇ ਦੇ ਵਪਾਰੀ, ਜਿਨ੍ਹਾਂ ਨੇ ਪੰਜਾਬ ਦੀ ਜਵਾਨੀ ਨੂੰ ਘੁਣ ਵਾਂਗੂ, ਸਿਉਂਕ ਵਾਂਗੂ ਖਾ ਗਏ, ਜਿਨ੍ਹਾਂ ਨੇ ਲੋਕਾਂ ਦੇ ਘਰਾਂ 'ਚ ਚਿੱਟੇ ਦੇ ਸੱਥਰ ਵਿਛਾਤੇ, ਸਾਡੀਆਂ ਲੱਖਾਂ ਧੀਆਂ ਭੈਣਾਂ ਦੀਆਂ ਰੰਗਲੀਆਂ ਚੁੰਨੀਆਂ ਦੇ ਰੰਗ ਚਿੱਟੇ ਕਰਤੇ, ਕਿਹੜੇ ਪਾਸੇ ਨੂੰ ਸਾਡੇ ਪੰਜਾਬ ਨੂੰ ਲੈ ਗਏ, ਉਹਨਾਂ ਨੂੰ ਸਜ਼ਾ ਤਾਂ ਮਿਲੂਗੀ, ਜਿੱਡੇ ਮਰਜ਼ੀ ਵੱਡੇ ਹੋਣ, ਜਿੱਡੀਆਂ ਮਰਜ਼ੀ ਸਿਫਾਰਸ਼ਾਂ ਹੋਣ।
ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਹੁਣ ਤੱਕ ਪੁਲਿਸ ਵੱਲੋਂ ਸੋਲਾਂ ਹਜ਼ਾਰ ਦੋ ਸੌ ਚਾਲੀ ਐਫ ਆਈ ਆਰ ਦਰਜ ਕੀਤੀਆਂ ਗਈਆਂ ਹਨ। ਪੱਚੀ ਹਜ਼ਾਰ ਚਾਰ ਸੌ ਵੀਹ ਨਸ਼ਾ ਤਸਕਰ ਗ੍ਰਿਫਤਾਰ ਕੀਤੇ ਗਏ ਹਨ ਅਤੇ ਕਰੋੜਾਂ ਦੀ ਡਰੱਗ ਮਨੀ ਵੀ ਜ਼ਬਤ ਕੀਤੀ ਗਈ ਹੈ। ਪੁਲਿਸ ਨਸ਼ਾ ਤਸਕਰਾਂ ਦੇ ਘਰਾਂ ਤੇ ਬੁਲਡੋਜ਼ਰ ਚਲਾ ਰਹੀ ਹੈ ਤੇ ਨਸ਼ੇ ਦੇ ਕਾਰੋਬਾਰ ਨਾਲ ਜੋੜੀ ਜਾਇਦਾਦ ਨੂੰ ਤਬਾਹ ਕੀਤਾ ਜਾ ਰਿਹਾ ਹੈ।
ਜਿਹੜੇ ਇਹੋ ਜਿਹੇ ਸਮਗਲਿੰਗ ਕਰਨ ਵਾਲੇ ਬੰਦੇ ਨੇ, ਉਹਨਾਂ ਨੂੰ ਇੱਕ ਸੁਨੇਹਾ ਦੇਣਾ ਚਾਹੁੰਦੇ ਹਾਂ ਵੀ ਉਹਨਾਂ ਵਾਸਤੇ ਦੋ ਹੀ ਥਾਂ ਨੇ, ਜਾਂ ਤੇ ਉਹ ਮੁੱਖ ਧਾਰਾ ਸ਼ਾਮਲ ਹੋ ਕੇ ਚੰਗੇ ਕੰਮ ਕਰਨ ਲੱਗ ਜਾਣ, ਆਮ ਸਮਾਜ ਦੇ ਵਿੱਚ ਆਪਣਾ ਜੀਵਨ ਬਤੀਤ ਕਰਨ। ਅਗਰ ਉਹ ਸਮਗਲਿੰਗ ਕਰਨਗੇ ਤੇ ਇਹੋ ਜਿਹਾ ਕੰਮ ਜਿਹੜਾ ਨਸ਼ਿਆਂ ਦਾ ਕੰਮ ਕਾਰੋਬਾਰ ਕਰਨਗੇ ਤੇ ਉਹਨਾਂ ਦੇ ਨਾਲ ਇਹੋ ਜਿਹੀਆਂ ਸਖਤ ਕਾਰਵਾਈਆਂ ਜਿਹੜੀਆਂ ਸਮੇਂ-ਸਮੇਂ ਤੇ ਹੁੰਦੀਆਂ ਹੀ ਰਹਿਣਗੀਆਂ।
ਜਿਹੜੇ ਇਲਾਕਿਆਂ ਦਾ ਪਤਾ ਸੀ ਕਿ ਇੱਥੇ ਨਸ਼ਾ ਵਿਕਦਾ ਹੈ, ਉੱਥੇ ਤਲਾਸ਼ੀਆਂ ਲੈ ਕੇ ਅਭਿਆਨ ਸ਼ੁਰੂ ਕਰ ਰਿਹਾ ਸੀ। ਜੇ ਪੰਜਾਬ ਪੁਲਿਸ ਆਪਣੀ ਆਈ ਤੇ ਆ ਜੇ, ਕੋਈ ਐਸਾ ਜੁਰਮ ਨਹੀਂ ਹੈਗਾ ਜਿਹਨੂੰ ਖਤਮ ਨਾ ਕਰ ਸਕੇ।
ਮੇਰੀ ਕੋਸ਼ਿਸ਼ ਤੇ ਵੈਸੇ ਇਹ ਰਹੀ ਆ ਵੀ ਜਿਹੜੀਆਂ ਚੋਣ ਦੇ ਦੌਰਾਨ ਲੋਕਾਂ ਨੇ ਜਿਹੜੀਆਂ ਮੰਗਾਂ ਰੱਖੀਆਂ, ਪਹਿਲਾਂ ਪਹਿਲ ਦੇ ਆਧਾਰ 'ਤੇ ਉਹਨਾਂ 'ਤੇ ਕੰਮ ਕਰੀਏ। ਉਹਦੇ 'ਚ ਦੋ ਤਿੰਨ ਗੱਲਾਂ ਮੈਂ ਤੁਹਾਨੂੰ ਗਿਣਾਈਆਂ। ਇਸ ਤੋਂ ਇਲਾਵਾ ਇੱਕ ਸਾਡੇ ਨਾ ਅਨੰਦਪੁਰ ਸਾਹਿਬ ਜਿਹੜਾ ਰੋਪੜ ਜ਼ਿਲ੍ਹੇ ਦਾ ਹਿੱਸਾ ਹੈ, ਉੱਥੇ ਜਿਹੜਾ ਹਿਮਾਚਲ ਨਾਲ ਬਾਰਡਰ ਹੈ, ਉੱਥੇ ਜੰਗਲੀ ਜਾਨਵਰਾਂ ਦਾ ਬਹੁਤ ਜ- ਵੱਡਾ ਪ੍ਰਕੋਪ ਹੈ। ਤੋ ਇਸ ਵਾਰ ਵੀ ਮੈਂ ਜਿਹੜੇ ਸਾਡੇ ਫੋਰੈਸਟ ਮਿਨਿਸਟਰ ਹੈ ਯਾਦਵ ਸਾਹਿਬ, ਭੁਪਿੰਦਰ ਯਾਦਵ ਜੀ, ਉਹਨਾਂ ਨੂੰ ਮਿਲ ਕੇ ਮੰਗ ਕੀਤੀ ਆ ਵੀ ਉਹਦੇ ਲਈ ਇੱਕ ਪੈਕੇਜ, ਜਿਹੜੇ ਹਿਮਾਚਲ ਤੋਂ ਜਾਨਵਰ ਆ ਕੇ ਫਸਲਾਂ ਖਰਾਬ ਕਰਦੇ ਉਹ ਨਾ ਹੋਣ। ਇਸ ਤੋਂ ਇਲਾਵਾ ਗੁਰੂ ਤੇਗ ਬਹਾਦਰ ਸਾਹਿਬ ਦਾ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦਿਹਾੜਾ ਆ ਰਿਹਾ, ਜਿਹਨੂੰ ਪੰਜਾਬ ਸਰਕਾਰ ਵੀ ਔਰ ਭਾਰਤ ਸਰਕਾਰ ਵੀ ਆਪਣੇ ਤਰੀਕੇ ਨਾਲ ਵੱਡੇ ਸਤਰ 'ਤੇ ਮਨਾਉਣ ਦਾ ਜਿਹੜਾ ਸਮਾਗਮ ਕਰਾਉਣ ਦੀ ਤਿਆਰੀਆਂ ਕਰ ਰਹੀ ਹੈ। ਉਹਦੇ 'ਚ ਮੈਂ ਮਾਣਯੋਗ ਦੇਸ਼ ਦੇ ਹੈਲਥ ਮਿਨਿਸਟਰ ਸਾਹਿਬ ਨੂੰ ਲਿਖਿਆ ਔਰ ਮਿਲ ਕੇ ਵੀ ਬੇਨਤੀ ਕੀਤੀ ਹੈ ਕਿ ਸਾਡਾ ਜਿਹੜਾ ਰੋਪੜ ਹੈ, ਜਿਹਦੇ 'ਚ ਅਨੰਦਪੁਰ ਸਾਹਿਬ ਵਿਧਾਨ ਸਭਾ ਪਵਿੱਤਰ ਸਥਾਨ ਹੈ, ਮਾਤਾ ਨੈਣਾ ਦੇਵੀ, ਜਿਹੜਾ ਬੇਸ਼ੱਕ ਹਿਮਾਚਲ 'ਚ ਹੈ ਲੇਕਿਨ ਅਸੀਂ ਉਹਨੂੰ ਆਪਣਾ ਹਿੱਸਾ ਹੀ ਮੰਨਦੇ ਹਾਂ। ਇਸ ਤੋਂ ਇਲਾਵਾ ਨਵੇਂ ਸ਼ਹਿਰ ਦਾ ਜਿਹੜਾ ਬਲਾਚੌਰ ਹੈ, ਬੰਗਾ ਆ ਔਰ ਗੜ੍ਹਸ਼ੰਕਰ ਜਿਹੜਾ ਹੁਸ਼ਿਆਰਪੁਰ ਦਾ ਪਾਰਟ, ਇੱਥੇ ਕੋਈ ਬਹੁਤ ਵੱਡਾ ਹੌਸਪੀਟਲ ਨਹੀਂ ਹੈ। ਤਾਂ ਅਸੀਂ ਮੰਗ ਕੀਤੀ ਹੈ ਕਿ ਪੀਜੀਆਈ ਦੇ ਜਾਂ ਏਮਸ ਦੇ ਪੈਟਰਨ 'ਤੇ ਇਸ ਸਾਡੀ ਬੈਲਟ ਨੂੰ, ਜਿਹ 'ਚ ਪੁਆਧ ਪਲੱਸ ਦੁਆਬਾ ਆ ਜਾਂਦਾ, ਇਸ ਬੈਲਟ ਨੂੰ ਕੋਈ ਹੌਸਪੀਟਲ ਦਿੱਤਾ ਜਾਵੇ। ਔਰ ਮੇਰੀ ਕੋਸ਼ਿਸ਼ ਹੋਊਗੀ ਵੀ ਭਾਰਤ ਸਰਕਾਰ ਇਸ ਚੀਜ਼ ਨੂੰ ਸੀਰੀਅਸਲੀ ਕੰਸੀਡਰ ਕਰੇ ਔਰ ਸਾਡੇ ਇਸ ਏਰੀਏ ਨੂੰ ਵੱਡਾ ਹੌਸਪੀਟਲ ਦੀ ਸੁਗਾਤ ਮਿਲੇ। ਮੇਰੀ ਇਹ ਕੋਸ਼ਿਸ਼ ਹੈ।
ਟੂਰਿਜ਼ਮ ਨੂੰ ਲੈ ਕੇ ਵੀ ਕੋਈ ਚੱਲ ਰਿਹਾ?
ਟੂਰਿਜ਼ਮ ਨੂੰ ਲੈ ਕੇ ਪੰਜਾਬ ਸਰਕਾਰ ਨੇ ਇੱਕ ਰਿਕੁਐਸਟ ਭੇਜੀ ਆ, ਜਿਹਨੂੰ ਮੈਂ ਫੋਲੋ ਅਪ ਕਰ ਰਿਹਾ। ਸਾਡੇ ਮਾਣਯੋਗ ਮੁੱਖ ਮੰਤਰੀ ਸਾਹਿਬ ਦੀ ਹਦਾਇਤਾਂ ਤੇ ਤਰਨਪ੍ਰੀਤ ਸੋਹਨ ਜੀ ਜਿਹੜੇ ਸਾਡੇ ਮਿਨਿਸਟਰ ਹੈ, ਉਹਨਾਂ ਨੇ ਇੱਕ ਪ੍ਰਪੋਜ਼ਲ ਭੇਜਿਆ ਹੈ, ਜਿਹਦੇ 'ਚ ਇੱਕ ਤੇ ਸ਼ਿਵਾਲਿਕ ਦੀਆਂ ਪਹਾੜੀਆਂ ਦੇ ਨਾਲ ਨਾਲ ਜਿਹੜਾ ਆ ਨੈਸ਼ਨਲ ਹਾਈਵੇ ਦਾ ਇੱਕ ਪ੍ਰਪੋਜ਼ਲ, ਜਿਹਦੇ ਨਾਲ ਸਾਈਕਲਿੰਗ ਟਰੈਕ ਟਰੈਕ ਦਾ ਪ੍ਰਪੋਜ਼ਲ ਹੋਵੇ। ਰੋਪੜ ਔਰ ਅਨੰਦਪੁਰ ਸਾਹਿਬ 'ਚ ਵਾਟਰ ਜਿਹੜੇ ਸਪੋਰਟਸ ਹੈ, ਉਹਨਾਂ ਦਾ ਇੰਟਰਨੈਸ਼ਨਲ ਲੈਵਲ ਦਾ ਸੈਂਟਰ ਬਣੇ, ਉਹਨੂੰ ਲੈ ਕੇ ਵੀ ਇੱਕ ਪ੍ਰਪੋਜ਼ਲ ਭੇਜਿਆ ਹੈ ਔਰ ਮੈਨੂੰ ਉਮੀਦ ਹੈ ਵੀ ਇਹਨੂੰ ਵੀ ਕੰਸੀਡਰ ਭਾਰਤ ਸਰਕਾਰ ਕਰੂਗੀ। ਮੈਂ ਉਹਨੂੰ ਫੋਲੋ ਅਪ ਕਰ ਰਿਹਾ ਔਰ ਸਾਡੀ ਜੋ ਮੇਰੀ ਜਾਣਕਾਰੀ 'ਚ ਹੈ, ਸਾਡੇ ਮਾਣਯੋਗ ਜਿਹੜੇ ਐਮ ਐਲ ਏ ਰੋਪੜ ਦੇ, ਉਹਨਾਂ ਨੇ ਮਾਣਯੋਗ ਮੁੱਖ ਮੰਤਰੀ ਜੀ ਨੂੰ ਇੱਕ ਭੇਜਿਆ। ਰੋਪੜ ਦੇ ਜੇ ਆਪਾਂ ਗੱਲ ਕਰੀਏ, ਜਿਹੜਾ ਸਾਡਾ ਇੱਥੇ ਦਰਿਆ ਦੇ ਨੇੜੇ ਤੇੜੇ ਨੇੜੇ ਦਾ ਏਰੀਆ ਜਿਹੜਾ ਬਹੁਤ ਸ਼ਾਨਦਾਰ ਤਰੀਕੇ ਨਾਲ ਟੂਰਿਜ਼ਮ ਦੇ ਪੁਆਇੰਟ ਆਫ ਵਿਊ ਨਾਲ ਵਿਕਸਿਤ ਹੋ ਸਕਦਾ ਹੈ। ਮਾਣਯੋਗ ਐਮ ਐਲ ਏ ਸਾਹਿਬ ਨੇ ਇੱਕ ਸਾਈਕਲ ਟਰੈਕ ਦੀ ਮੰਗ ਰੱਖੀ ਹੈ ਔਰ ਇੱਕ ਮੇਰੇ ਅੱਜ ਜਾਣਕਾਰੀ 'ਚ ਕੁਝ ਪੱਤਰਕਾਰ ਸਾਥੀਆਂ ਨੇ ਵੀ ਰੱਖੀ ਆ ਤੇ ਤੁਹਾਡੇ ਵਰਗਿਆਂ ਨੇ ਔਰ ਕੁਝ ਸਾਥੀਆਂ ਨੇ ਵੀ ਗੱਲ ਕੀਤੀ, ਮਹਾਰਾਜਾ ਰਣਜੀਤ ਸਿੰਘ ਜੀ ਦਾ ਜਿਹੜਾ ਇੱਥੇ ਸਮਝੌਤਾ ਹੋਇਆ ਸੀ ਅੰਗਰੇਜ਼ਾਂ ਨਾਲ, ਜਿਹੜੀ ਹੱਦਬੰਦੀ ਸੀ, ਉਹਨੂੰ ਲੈ ਕੇ ਮੈਂ ਇਹ ਨਹੀਂ ਕਹਿੰਦਾ ਵੀ ਮੈਂ ਅਜੇ ਕੋਈ ਉਹਦੇ 'ਤੇ ਕੰਮ ਕੀਤਾ, ਲੇਕਿਨ ਮੈਨੂੰ ਮੈਂ ਕੋਸ਼ਿਸ਼ ਕਰੂੰਗਾ ਉਸ ਸਥਾਨ ਦੀ ਇੰਪੋਰਟੈਂਸ ਨੂੰ ਧਿਆਨ 'ਚ ਰੱਖਦੇ ਆਉਣ ਵਾਲੇ ਟਾਈਮ 'ਚ ਕਿ ਉੱਥੇ ਕੋਈ ਮਿਊਜ਼ੀਅਮ ਦੀ ਤਰ੍ਹਾਂ ਜਾਂ ਕੋਈ ਹੈਰੀਟੇਜ ਪਲੇਸ ਦੀ ਤਰ੍ਹਾਂ ਉਹਨੂੰ ਵਿਕਸਿਤ ਕਰੀਏ। ਉਹਦੇ ਲਈ ਐਮ ਪੀ ਲੈਡ ਦੀ ਫੰਡ ਦੀ ਲੋੜ ਹੋਊਗੀ, ਮੈਂ ਵੀ ਕੰਟਰੀਬਿਊਟ ਕਰੂੰਗਾ ਔਰ ਪੰਜਾਬ ਔਰ ਭਾਰਤ ਸਰਕਾਰ ਤੋਂ ਵੀ ਮੰਗ ਕਰਾਂਗੇ।
ਇੰਟਰਨੈਸ਼ਨਲ ਫਲਾਈਟਾਂ ਬਾਰੇ?
ਇਹ ਪੰਜਾਬ ਦੀ ਗੱਲ ਕਰੀਏ ਤੇ ਦੋ ਤਿੰਨ ਗੱਲਾਂ ਮੈਂ ਹੋਰ ਵੀ ਉੱਥੇ ਮੰਗ ਰੱਖੀ। ਇੱਕ ਤੇ ਮੋਹਾਲੀ ਦਾ ਇੰਟਰਨੈਸ਼ਨਲ ਏਅਰਪੋਰਟ ਬਹੁਤ ਸ਼ਾਨਦਾਰ ਹੈ ਔਰ ਉਹਦੇ ਲਈ ਮੈਂ ਮਾਣਯੋਗ ਜਿਹੜੇ ਸਾਡੇ ਐਵੀਏਸ਼ਨ ਮਿਨਿਸਟਰ ਨਾਇਡੂ ਸਾਹਿਬ, ਉਹਨਾਂ ਨੂੰ ਨਿੱਜੀ ਤੌਰ 'ਤੇ ਮਿਲਿਆ ਸੀ, ਕਿਉਂਕਿ ਪੰਜਾਬ 'ਚੋਂ ਹਰੇਕ ਹਾਊਸ ਹੋਲਡ ਜਿਹੜਾ ਆ ਉਹ ਬਾਹਰਲੇ ਮੁਲਕਾਂ 'ਚ ਰਹਿ ਰਿਹਾ, ਚਾਹੇ ਉਹ ਦੁਆਬੇ ਦਾ ਹੋਵੇ, ਮਾਝੇ ਦਾ ਹੋਵੇ, ਪੁਆਧ ਦਾ ਹੋਵੇ, ਚਾਹੇ ਮਾਲਵੇ ਦਾ ਹੋਵੇ, ਤਾਂ ਉਹਨਾਂ ਨੂੰ ਦਿੱਲੀ 'ਚ ਬਹੁਤ ਖੱਜਲ ਖਰਾਬੀ ਦਾ ਸਾਹਮਣਾ ਕਰਨਾ ਪੈਂਦਾ ਹੈ। ਮੈਂ ਮਾਣਯੋਗ ਮੰਤਰੀ ਸਾਹਿਬ ਨੂੰ ਔਰ ਭਾਰਤ ਸਰਕਾਰ ਅੱਗੇ ਹਾਊਸ ਦੇ ਅੰਦਰ ਵੀ ਗੱਲ ਰੱਖੀ ਔਰ ਉਹਨਾਂ ਨੂੰ ਪਰਸਨਲ ਮਿਲ ਕੇ ਵੀ ਕਿ ਮੋਹਾਲੀ ਤੋਂ ਵੱਧ ਤੋਂ ਵੱਧ ਇੰਟਰਨੈਸ਼ਨਲ ਫਲਾਈਟਾਂ ਜਿਹੜੀਆਂ ਆ ਉਹ ਚਲਾਈਆਂ ਜਾਣ ਯੂਰੋਪ ਨੂੰ, ਨਾਰਥ ਅਮੈਰੀਕਾ ਔਰ ਆਸਟ੍ਰੇਲੀਆ ਵਾਸਤੇ। ਔਰ ਉਹਨਾਂ ਨੇ ਇਹਦੇ 'ਚ ਬੜਾ ਹਾਂ ਪੱਖੀ ਜਿਹੜਾ ਆ ਰਿਸਪੌਂਸ ਦਿੱਤਾ ਹੈ, ਕਿਉਂਕਿ ਉਹਨਾਂ ਨੇ ਮੈਨੂੰ ਇਸ ਗੱਲ ਦੀ ਜਾਣਕਾਰੀ ਵੀ ਦਿੱਤੀ ਹੈ ਕਿ ਇੰਡੀਗੋ ਔਰ ਇੰਡੀਅਨ ਏਅਰਲਾਈਨਸ ਨੇ ਕੁਛ ਫਲਾਈਟਾਂ ਰੀਸੈਂਟਲੀ ਯੂਰੋਪ ਵਾਸਤੇ ਸ਼ੁਰੂ ਕੀਤੀਆਂ ਅਤੇ ਉਹ ਕੋਸ਼ਿਸ਼ ਕਰਨਗੇ ਕਿ ਉਹਨਾਂ ਨੂੰ ਮੋਹਾਲੀ ਤੋਂ ਸ਼ੁਰੂ ਕੀਤਾ ਜਾਵੇ ਔਰ ਸਾਨੂੰ ਬੜੀ ਉਮੀਦ ਹੈ ਕਿ ਮੋਹਾਲੀ ਤੋਂ ਜਲਦੀ ਇੰਟਰਨੈਸ਼ਨਲ ਫਲਾਈਟਾਂ ਚੱਲਣਗੀਆਂ। ਔਰ ਮੋਹਾਲੀ 'ਚ ਇੱਕ ਬਹੁਤ ਪੁਰਾਣਾ ਸੈਟਅਪ ਹੈ ਜਿਹਦੇ 'ਤੇ ਬਹੁਤ ਜ਼ਿਆਦਾ ਨਜ਼ਰ ਮੀਡੀਆ ਦੀ ਵੀ ਨਹੀਂ ਗਈ, ਲੋਕਾਂ ਦੀ, ਜਿਹੜਾ ਸੈਮੀ ਕੰਡਕਟਰ ਲੈਬ ਹੈ, ਕਿਉਂਕਿ ਚਿੱਪ ਦਾ ਜ਼ਮਾਨਾ ਹੈ। ਉੱਨੀ ਸੌ ਅੱਸੀ ਦੇ ਦਹਾਕੇ 'ਚ ਮੋਹਾਲੀ ਇਕਲੌਤਾ ਸ਼ਹਿਰ ਸੀ ਜਿਹਨੂੰ ਸੈਮੀ ਕੰਡਕਟਰ ਲੈਬ ਅਲੋਟ ਹੋਈ ਸੀ, ਲੇਕਿਨ ਉਹਨੂੰ ਮੌਜੂਦਾ ਸਮੇਂ ਦੇ ਹਿਸਾਬ ਨਾਲ ਅਪਗ੍ਰੇਡ ਨਹੀਂ ਕੀਤਾ ਗਿਆ। ਤੋ ਮੈਂ ਮਾਣਯੋਗ ਜਿਹੜੇ ਮੰਤਰੀ ਹੈ ਸਾਡੇ ਅਸ਼ਵਨੀ ਵੈਸ਼ਨਵ ਜੀ, ਉਹਨਾਂ ਨੂੰ ਮੈਂ ਬੇਨਤੀ ਕੀਤੀ ਆ ਵੀ ਜਿਹੜੀ ਐਸ ਸੀ ਐਲ ਹੈ ਮੋਹਾਲੀ 'ਚ, ਜਿਹੜੀ ਜਿਹੜੀ ਸਾਡੀ ਸੈਮੀ ਕੰਡਕਟਰ ਲੈਬ ਹੈ ਐਸ ਸੀ ਐਲ ਦੇ ਨਾਂ 'ਤੇ, ਉਹਨੂੰ ਅਪਗ੍ਰੇਡ ਕਰਨ ਵਾਸਤੇ ਸਪੈਸ਼ਲ ਪੈਕੇਜ ਦਿੱਤਾ ਜਾਵੇ ਤਾਂ ਕਿ ਪੰਜਾਬ ਔਰ ਮੋਹਾਲੀ I T ਦਾ ਹੱਬ ਬਣੇ। ਅੱਜ ਚਿੱਪ ਨਾਲ ਸਾਰੀ ਦੁਨੀਆ ਚੱਲਦੀ ਆ। ਪਿੱਛੇ ਜਿਹੇ ਜਿਹੜੀ ਇੰਡੀਆ ਪਾਕਿਸਤਾਨ ਦੀ ਲੜਾਈ ਵੀ ਹੋਈ ਆ, ਉਹਦੇ 'ਚ ਵੀ ਜਿਸ ਹੱਦ ਤੱਕ ਇਨਫੋਰਮੇਸ਼ਨ ਟੈਕਨੋਲੋਜੀ ਦਾ, I T ਦਾ ਵਰਤੋਂ ਹੋਈ ਆ, ਇਹ ਲੜਾਈਆਂ ਸਿੱਧੀਆਂ ਸਿੱਧੀਆਂ ਮਸਲ ਦੀਆਂ ਨਹੀਂ ਰਹੀਆਂ, ਹੁਣ ਟੈਕਨੋਲੋਜੀ ਦੀ ਲੜਾਈ ਆ। ਸੋ ਮੋਹਾਲੀ ਬੜਾ ਵੱਡਾ ਸੈਂਟਰ ਦੇ ਤੌਰ 'ਤੇ ਵਿਕਸਿਤ ਹੋ ਸਕਦਾ। ਮੈਂ ਸੈਮੀ ਕੰਡਕਟਰ ਲੈਬ ਨੂੰ ਇੱਕ ਐਡੀਸ਼ਨਲ ਪੈਕੇਜ ਦੇਵੇ, ਉਹਦੀ ਮੰਗ ਵੀ ਭਾਰਤ ਸਰਕਾਰ ਕੋਲ ਰੱਖੀ।
ਇੱਕ ਸਰ ਛੋਟੀ ਜਿਹੀ ਡਿਮਾਂਡ
ਤੁਸੀਂ ਲਿਆਂਦਾ, ਮੈਂ ਐਮ ਐਲ ਏ ਸਾਹਿਬ ਨਾਲ ਗੱਲ ਕਰਕੇ ਲੋਕਲ ਐਡਮਿਨਿਸਟ੍ਰੇਸ਼ਨ ਉਹਦਾ ਸਾਰਾ ਜਾਣਕਾਰੀ ਲੈ ਲੈਂਦੇ ਹਾਂ।
ਜਾਂ ਉਹਦੀ ਥਾਂ 'ਤੇ ਐਮ ਐਲ ਏ ਸਾਹਿਬ ਨੇ ਕਹਿੰਦੇ ਨਵਾਂ ਪੁਲ ਅਸੀਂ ਲਗਾਵਾਂਗੇ ਉਹਦੀ ਥਾਂ ਦੇ ਉੱਤੇ, ਜਾਂ ਉਹਦੇ
ਹਾਂ
ਉਹਦੀ ਪ੍ਰਪੋਜ਼ਲ ਨਵੇਂ ਨਵੇਂ ਪੁਲ ਦੀ ਪ੍ਰਪੋਜ਼ਲ ਕਹਿੰਦੇ
ਬਾਰੇ ਵਿਚਾਰ ਕੀਤਾ ਜਾਵੇ।
ਹਾਂ, ਨ ਨਵੇਂ ਵਾਲੀ ਤਾਂ ਸ਼ਾਇਦ ਗਈ ਵੀ ਆ, ਉਹਨਾਂ ਨੇ ਮੇਰੇ ਨਾਲ ਵੀ ਇੱਕ ਵਾਰ ਜ਼ਿਕਰ ਕੀਤਾ ਸੀ, ਲੇਕਿਨ ਉਹਦੇ 'ਚ ਕੀ ਸੰਭਾਵਨਾ ਮੈਂ ਇੱਕ ਵਾਰ ਆਪ ਸਟੱਡੀ ਕਰ ਲੈਂਦਾ, ਮੈਨੂੰ ਇਹਦਾ ਪਤਾ ਨਹੀਂ ਸੀ।
ਸੀ ਗਈ ਹੋਈ ਆ।
ਹੜ੍ਹਾਂ ਨੂੰ ਲੈ ਕੇ ਹਾਲਾਂਕਿ ਪਿਛਲੇ ਦਸ ਦਿਨ ਤੋਂ ਸਥਿਤੀ ਬਹੁਤ ਜ਼ਿਆਦਾ, ਜਿਵੇਂ ਕਹਿ ਸਕਦੇ ਹਾਂ ਤੁਸੀਂ, ਪਾਣੀ ਜਦੋਂ ਹਿਮਾਚਲ 'ਚ ਬਹੁਤ ਜ਼ਿਆਦਾ ਬਾਰਿਸ਼ ਹੋ ਜਾਂਦੀ, ਪਾਣੀ ਤਾਂ ਸਾਰਾ ਪੰਜਾਬ 'ਚ ਹੀ ਆਉਣਾ। ਤੋ ਪੰਜਾਬ ਸਰਕਾਰ ਨੇ ਕੰਟਰੋਲ ਰੂਮ ਵੀ ਸਥਾਪਿਤ ਕੀਤਾ ਹੈ ਜਲੰਧਰ 'ਚ। ਇਹਦੇ ਨਾਲ ਨਾਲ ਸਾਡੇ ਜਿਹੜੇ ਮੰਤਰੀ ਸਾਹਿਬਾਨ ਹੈ, ਉਹਨਾਂ ਦੀਆਂ ਡਿਊਟੀਆਂ ਲਾਈਆਂ ਫੀਲਡ 'ਚ ਜਾ ਕੇ ਲੋਕਾਂ ਨੂੰ ਇਮੀਡੀਏਟਲੀ ਸਹਾਇਤਾ ਸਹਾਇਤਾ ਜਿਹੜੀ ਆ ਪਹੁੰਚਾਈ ਜਾਵੇ ਔਰ ਹਰੇਕ ਇਮਰਜੈਂਸੀ ਸਿਚੁਏਸ਼ਨ ਨੂੰ ਹੈਂਡਲ ਕਰਨ ਲਈ punjab ਸਰਕਾਰ ਦੀਆਂ ਤਮਾਮ ਹਦਾਇਤਾਂ ਵੀ ਆ, ਤਿਆਰੀ ਵੀ ਆ ਔਰ ਐਡਮਿਨਿਸਟ੍ਰੇਸ਼ਨ ਨੂੰ ਡਾਇਰੈਕਸ਼ਨ ਹੈ। ਔਰ ਪਿਛਲੇ ਕੱਲ੍ਹ ਤੋਂ ਪਾਣੀ ਬਾਰਿਸ਼ ਫੇਰ ਸ਼ੁਰੂ ਹੋਈ ਆ, ਤਾਂ ਡੈਫੀਨੇਟਲੀ ਮੈਂ ਅੱਜ ਆਪ ਅੱਜ ਔਰ ਕੱਲ੍ਹ ਦੋ ਦਿਨ ਲਗਾਤਾਰ, ਕਿਉਂਕਿ ਸਾਡਾ ਜਿਹੜਾ ਸਤਲੁਜ ਦੇ ਨੇੜੇ ਤੇੜੇ ਵਾਲਾ ਏਰੀਆ ਇੱਥੇ ਹਮੇਸ਼ਾ ਖਤਰੇ ਦਾ ਰਹਿੰਦਾ ਹੀ ਆ, ਔਰ ਲੇਕਿਨ ਹਜੇ ਤੱਕ ਕੋਈ ਬਹੁਤ ਜ਼ਿਆਦਾ ਪਰਮਾਤਮਾ ਦੀ ਕਿਰਪਾ ਨਾਲ ਕੋਈ ਮਾੜੀ ਖਬਰ ਨਹੀਂ ਆਈ, ਲੇਕਿਨ punjab ਸਰਕਾਰ ਦੀ ਪੂਰੀ ਇਹਦੇ 'ਤੇ ਨਜ਼ਰ ਹੈ ਔਰ ਪੂਰੀ ਤਿਆਰੀ ਵੀ ਹੈ ਲੋਕਾਂ ਨੂੰ ਇਮੀਡੀਏਟਲੀ ਸਹਾਇਤਾ ਦਿੱਤੀ ਜਾਵੇ।
ਠੀਕ ਹੈ ਐਮਪੀ ਸਾਹਿਬ, ਬੀਜੇਪੀ ਦੇ ਜ਼ਿਲ੍ਹਾ ਪ੍ਰਧਾਨ।
ਮੇਰੇ ਨਾਂ 'ਤੇ ਰੇਲਵੇ ਮਿਨਿਸਟਰੀ ਨੇ ਚਿੱਠੀ ਭੇਜੀ ਹੈ, ਜਿਹੜੀ ਐਮ ਐਲ ਏ ਸਾਹਿਬ ਨੂੰ ਦਿੱਤੀ ਸੀ ਅਤੇ ਮੀਡੀਆ ਦੇ ਸਾਥੀਆਂ ਨੂੰ ਦੇ ਦਿੰਦੇ ਹਾਂ ਕਿ ਇਹ ਕੋਈ ਟੇਕਅਪ ਮੈਂ ਪਿਛਲੇ ਸਾਲ ਦਾ ਮਸਲਾ ਕੀਤਾ। ਦੂਜੀ ਗੱਲ, ਮਿਸਿੰਗ ਤੇ ਅੱਜ ਕੱਲ੍ਹ ਕੋਈ ਹੋਰ ਜੂਗਾ, ਅੱਜ ਕੱਲ੍ਹ ਤਾਂ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ ਅਤੇ ਮੇਰਾ ਤਾਂ ਇੱਕ ਇੱਕ ਦਿਨ ਦਾ ਹਿਸਾਬ ਸੋਸ਼ਲ ਮੀਡੀਆ 'ਤੇ ਪਿਆ ਹੈ ਵੀ ਪਿਛਲੇ ਜਨਵਰੀ 'ਚ ਮੈਂ ਕਿੱਥੇ ਸੀ, ਫਰਵਰੀ 'ਚ ਕਿੱਥੇ ਸੀ, ਮਾਰਚ 'ਚ ਕਿੱਥੇ ਸੀ, ਪੰਦਰਾਂ ਤਰੀਕ ਨੂੰ ਕਿੱਥੇ ਸੀ, ਅਕਤੂਬਰ 'ਚ ਕਿੱਥੇ ਸੀ। ਸੋ ਐਵੇਂ ਕਹਿ ਦੇਣਾ ਕਿਸੇ ਨੂੰ, ਕਈ ਲੋਕਾਂ ਨੂੰ ਆਦਤ ਹੁੰਦੀ ਹੈ ਵੀ ਖਬਰ ਬਣ ਜੇ ਸਾਡੀ ਇਸ ਬਹਾਨੇ ਨਾਲ ਹੀ, ਲੇਕਿਨ ਮੇਰੀ ਕੋਸ਼ਿਸ਼ ਰਹੀ ਹੈ ਪਿਛਲੇ ਇੱਕ ਸਾਲ ਤੋਂ ਵੱਧ ਹੋ ਗਿਆ ਐਮਪੀ ਬਣਿਆ ਨੂੰ, ਹਰੇਕ ਪਿੰਡ ਤੱਕ ਵੀ ਪਹੁੰਚਣ ਦੀ ਕੋਸ਼ਿਸ਼ ਕਰੀਦੀ ਹੈ। ਪਾਰਲੀਮੈਂਟ 'ਚ ਮੇਰੀ ਹੰਡਰਡ ਪਰਸੈਂਟ ਹਾਜ਼ਰੀ ਆ, ਐਮਪੀ ਲੈਡ ਗ੍ਰਾਂਟ ਮੈਂ ਸਭ ਤੋਂ ਵੱਧ ਵੰਡੀਆਂ ਔਰ ਸਭ ਤੋਂ ਵੱਧ ਕੰਮ ਜਿਹੜੇ ਆ ਮੇਰੇ ਹਲਕੇ ਸ਼ੁਰੂ ਹੋ ਗਏ ਹੋਣਗੇ। ਜੇ ਉਹਨਾਂ ਨੂੰ ਲੱਗਦਾ ਹੈ ਤਾਂ ਮੈਂ ਉਹਨਾਂ ਦੇ ਘਰ ਵੀ ਜਾਣ ਨੂੰ ਤਿਆਰ ਹਾਂ। ਐਮਪੀ ਜੇ ਉਹਨਾਂ ਨੂੰ ਕਿਤੇ ਐਂ ਲੱਗ ਰਿਹਾ ਹੈ, ਜੇ ਉਹ ਉਹਨਾਂ ਨੂੰ ਮੈਂ ਲੱਭ ਨਹੀਂ ਰਿਹਾ, ਆਹ ਰੋਪੜ 'ਚ ਮੇਰਾ ਦਫ਼ਤਰ ਹੈ, ਮੋਹਾਲੀ 'ਚ ਮੈਂ ਬੈਠਦਾ। ਸਭ ਤੋਂ ਗੱਲ ਵੱਡੀ ਆ ਵੀ ਅੱਜ ਕੱਲ੍ਹ ਸੋਸ਼ਲ ਮੀਡੀਆ 'ਤੇ ਇੱਕ ਇੱਕ ਦਿਨ ਦੀ ਤੁਹਾਡੀ ਕਾਰਵਾਈ ਪਈ ਆ ਪਬਲਿਕ ਡੋਮੇਨ 'ਚ, ਤੁਸੀਂ ਉੱਥੋਂ ਚੈੱਕ ਕਰ ਸਕਦੇ ਹੋ ਵੀ ਬੰਦਾ ਹੈ ਕਿੱਥੇ ਸੀ, ਕਿੰਨੀ ਤਰੀਕ ਨੂੰ ਕਿੱਥੇ ਸੀ। ਤੋ ਪਾ ਉਹ ਬੜੀ ਟਰਾਂਸਪੇਰੈਂਟ ਹੈ।
ਕੀ ਲੱਗਦਾ ਵੀ ਜਿਹੜਾ ਬੀਜੇਪੀ
ਸੈਂਟਰ ਗੌਰਮੈਂਟ ਦੇ ਕੋਈ ਘਰ ਦਾ ਪੈਸਾ ਨਹੀਂ ਹੁੰਦਾ, ਸਟੇਟਾਂ ਚੋਂ ਹੀ ਪੈਸਾ ਇਕੱਠਾ ਕਰਕੇ ਔਰ ਜੀ ਐਸ ਟੀ ਰਾਹੀਂ ਤੇ ਉਹਨਾਂ ਨੇ ਵੈਸੇ ਹੀ ਸੈਂਟਰਲਾਈਜ਼ ਕਰ ਰਿਹਾ, ਸੂਬਿਆਂ ਚੋਂ ਹੀ ਪੈਸਾ ਇਕੱਠਾ ਹੋ ਕੇ ਸੈਂਟਰ ਕੋਲ ਜਾਂਦਾ ਔਰ ਸੈਂਟਰ ਨੇ ਮਕੈਨਿਜ਼ਮ ਬਣਾਇਆ ਹੁੰਦਾ ਹੈ ਵੀ ਸਾਰੇ ਸੂਬਿਆਂ ਨੂੰ ਵੰਡ ਕੀਤੀ ਜਾਵੇ। ਉਹ ਗੱਲ ਵੱਖਰੀ ਹੈ ਕਿ ਬੀਜੇਪੀ ਪੰਜਾਬ ਨਾਲ ਕਾਣੀ ਵੰਡ ਕਰਦੀ ਆ, ਪੰਜਾਬ ਨਾਲ ਮਤਭੇਦ ਕਰਦੀ ਹੈ, ਪੰਜਾਬ ਨਾਲ ਡਿਸਕ੍ਰਿਮੀਨੇਸ਼ਨ ਕੀਤਾ ਹੈ। ਦਸ ਹਜ਼ਾਰ ਕਰੋੜ ਤੋਂ ਵੱਧ ਦਾ ਪੈਸਾ ਸਾਡੇ ਹੱਕ ਦਾ, ਸਾਡੇ ਲੋਕਾਂ ਦਾ ਪੈਸਾ ਪਿਛਲੇ ਤਿੰਨ ਸਾਲ ਤੋਂ ਦੇ ਨਹੀਂ ਰਹੇ। ਦੂਜੀ ਗੱਲ ਉਹਨਾਂ ਦੀਆਂ ਸਕੀਮਾਂ ਦੀ, ਮਾਣਯੋਗ ਜਿਹੜੇ ਸਪੀਕਰ ਹੈ ਦੇਸ਼ ਦੀ ਪਾਰਲੀਮੈਂਟ ਦੇ, ਉਹਨਾਂ ਵੱਲੋਂ ਸਾਰੇ ਮੈਂਬਰ ਪਾਰਲੀਮੈਂਟਾਂ ਨੂੰ ਹਦਾਇਤਾਂ ਹੁੰਦੀਆਂ, ਐਡਮਿਨਿਸਟ੍ਰੇਸ਼ਨ ਨੂੰ ਹਦਾਇਤਾਂ, ਹਰ ਤਿੰਨ ਮਹੀਨੇ 'ਚ ਅਸੀਂ ਦਿਸ਼ਾ ਕਮੇਟੀ ਦੀ ਇੱਕ ਮੀਟਿੰਗ ਲੈਣੀ ਹੁੰਦੀ ਹੈ, ਜਿਹਦੇ 'ਚ ਮੈਂ ਆਪਣਾ ਰਿਪੋਰਟ ਕਾਰਡ ਵੀ ਰੱਖ ਦਿੰਦਾ। ਦੋ ਮੀਟਿੰਗਾਂ ਪਿਛਲੇ, ਤਿੰਨ ਮੀਟਿੰਗਾਂ ਮੋਹਾਲੀ ਦੀਆਂ, ਤਿੰਨ ਮੀਟਿੰਗਾਂ ਨਵੇਂ ਸ਼ਹਿਰ ਦੀਆਂ, ਦੋ ਮੀਟਿੰਗਾਂ ਮੈਂ ਰੋਪੜ, ਜਿਹੜਾ ਤਿੰਨ ਜ਼ਿਲ੍ਹੇ ਆ ਮੇਰੇ ਹਲਕੇ 'ਚ, ਉਹ ਲੈ ਚੁੱਕਿਆ, ਜਿਹਦੇ ਤਮਾਮ ਸੈਂਟਰ ਦੀਆਂ ਸਕੀਮਾਂ ਦਾ ਜਿਹੜਾ ਆ ਫੀਡਬੈਕ ਵੀ ਲੈਣਾ ਹੁੰਦਾ, ਉਹਦੀ ਇੰਪਲੀਮੈਂਟੇਸ਼ਨ 'ਚ ਕਮੀ ਕੀ ਹੈ। ਸਾਡੀ ਡਿਊਟੀ ਹੈ, ਇਹ ਅਸੀਂ ਸਾਡਾ ਕੰਮ ਹੈ। ਤਾਂ ਸੈਂਟਰ ਕੋਈ ਅਹਿਸਾਨ ਨਹੀਂ ਕਰਦਾ ਪੰਜਾਬ ਨਾਲ, ਹਾਲਾਂਕਿ ਵਿਤਕਰਾ ਕਰ ਰਿਹਾ ਔਰ ਪੰਜਾਬ ਦਾ ਬਣਦਾ ਪੈਸਾ ਨਹੀਂ ਦਿੱਤਾ ਜਾ ਰਿਹਾ। ਜਿੱਥੋਂ ਤੱਕ ਉਹਨਾਂ ਦੇ ਕੈਂਪਾਂ ਦੀ ਗੱਲ ਹੈ, ਭਾਰਤ ਸਰਕਾਰ ਨੇ, ਬੀਜੇਪੀ ਦੀ ਕੇਂਦਰ ਸਰਕਾਰ ਨੇ ਹੀ ਕਾਨੂੰਨ ਬਣਾਇਆ ਹੈ ਵੀ ਕੋਈ ਵੀ ਬੰਦੇ ਦੀ ਜਿਹੜੀ ਇਨਫੋਰਮੇਸ਼ਨ ਹੈ ਪ੍ਰਾਈਵੇਟ ਤੌਰ ਤੇ ਕੋਈ ਜਿਹੜੀ ਆ ਉਹ ਇਕੱਠੀ ਨਹੀਂ ਕਰ ਸਕਦਾ। ਉਹ ਜੇ ਬੀਜੇਪੀ ਆਪਣਾ ਬਣਾਇਆ ਕਾਨੂੰਨ ਨੂੰ ਪੰਜਾਬ 'ਚ ਤੋੜ ਰਹੀ ਹੈ ਤੇ ਇਹਦਾ ਇਹਦਾ ਮਤਲਬ ਪੰਜਾਬ ਸਰਕਾਰ ਇਸ ਗੱਲ ਲਈ ਕਮਿਟਡ ਹੈ ਕਿ ਕੋਈ ਵਾਇਲੇਸ਼ਨ ਕਾਨੂੰਨ ਦੀ ਨਾ ਹੋਵੇ। ਇਸ ਕਰਕੇ ਅਸੀਂ ਸਾਨੂੰ ਮਜਬੂਰੀ 'ਚ ਐਕਸ਼ਨ ਲੈਣੇ ਪਏ। ਬਹੁਤ ਬਹੁਤ ਧੰਨਵਾਦ।